ਸਾਰਿਆਂ ਨੂੰ ਇੱਕ ਨਜ਼ਰ ਨਾਲ ਵੇਖਣਾ ਸ਼ੁਰੂ ਕਰ ਦਿਓ। ਕੋਈ ਬੇਗਾਨਾ, ਕੋਈ ਵੈਰੀ, ਕੋਈ ਦੁਸ਼ਮਣ ਲੱਗਣਾ ਹੀ ਨਹੀਂ ਤੁਹਾਨੂੰ। ਆਪਣੇ ਬੱਚੇ ਨੂੰ ਜਿਵੇਂ ਵੇਖਦੇ ਹੋ, ਉਦਾਂ ਹੀ ਗੁਆਂਢੀ ਦੇ ਬੱਚੇ ਨੂੰ ਵੇਖਣਾ ਸ਼ੁਰੂ ਕਰ ਦਿਓ। ਜਿੱਦਾਂ ਆਪਣੀ ਭੈਣ ਨੂੰ ਵੇਖਦੇ ਹੋ, ਉਦਾਂ ਹੀ ਬਾਹਰ ਕੋਈ ਬੀਬੀ ਤੁਰੀ ਜਾਂਦੀ ਹੈ, ਉਹਨੂੰ ਦੇਖਣਾ ਸ਼ੁਰੂ ਕਰੋ। ਇਦਾਂ ਵੇਖੋ, ਸਮਝੋ, ਇੱਕ ਹੋ ਜਾਓਗੇ। ਇੱਕ ਮਿੱਕਤਾ ਹੋਵੇ ਪਰਮਾਤਮਾ ਦੇ ਨਾਲ, ਇੱਕ ਮਿੱਕਤਾ। ਆ ਸਾਇੰਸ ਨੇ ਸਾਡੀਆਂ ਦੂਰੀਆਂ ਮਿਟਾਈਆਂ ਨਾ, ਕਿੱਡੀ ਦੁਨੀਆ ਫੈਲੀ ਹੋਈ ਹੈ, ਪਰ ਸਾਇੰਸ ਨੇ ਦੂਰੀਆਂ ਬਾਹਰ ਦੀਆਂ ਜਮਾਂ ਹੀ ਘੱਟ ਕਰਤੀਆਂ। ਬੰਦਾ ਲੰਚ ਕਿਤੇ ਹੋਰ ਕਰ ਲੈਂਦਾ, ਡਿਨਰ ਕਿਤੇ ਹੋਰ ਕਰਦਾ, ਤੜਕੇ ਉੱਠ ਕੇ ਬ੍ਰੇਕਫਾਸਟ ਕਿਤੇ ਹੋਰ ਮੁਲਕ 'ਚ ਕਰ ਸਕਦਾ। ਇੰਨਾ ਫਾਸਟ ਹੋ ਗਿਆ ਸਾਰਾ ਕੁਝ, ਇੰਨੀ ਨੇੜਤਾ ਹੋ ਗਈ, ਪਰ ਦਿਲਾਂ 'ਚ ਹਲੇ ਵੀ ਦੂਰੀਆਂ, ਮਨ ਹਲੇ ਵੀ ਦੂਰ ਦੇ ਦੂਰ ਹੀ ਹੈ ਸਾਡੇ। ਉਂਝ ਤੇ ਸਾਰੇ ਇਕੱਠੇ ਬੈਠੇ ਹੁੰਨੇ ਆ, ਪਰ ਮਨ ਫੇਰ ਦੂਰ ਦੇ ਦੂਰ ਹੈ। ਬਾਹਰ ਦੀਆਂ ਦੂਰੀਆਂ ਸਾਇੰਸ ਨੇ ਖਤਮ ਕੀਤੀਆਂ ਤੇ ਦਿਲਾਂ ਦੀਆਂ ਦੂਰੀਆਂ ਸਤਿਗੁਰੂ ਨੇ ਖਤਮ ਕਰਨੀਆਂ। ਆਖੋ ਸਤਨਾਮ ਹਿਰਦੇ ਨੂੰ ਹਿਰਦਾ ਮਿਲਦਾ ਹੈ।
ਵਾਹਿਗੁਰੂ ਜੀ।
ਬਾਬੇ ਨਾਨਕ ਨੇ ਇੱਕ ਪਾਸੇ ਬਾਲੇ ਦੀ ਬਾਹ ਫੜੀ, ਇੱਕ ਪਾਸੇ ਮਰਦਾਨੇ ਦੀ ਫੜੀ। ਆਓ ਮੇਰੇ ਨਾਲ ਚੱਲੋ ਕਹਿੰਦੇ। ਇੱਕ ਮੁਸਲਮਾਨ ਹੈ, ਇੱਕ ਹਿੰਦੂ ਹੈ, ਇਹ ਪ੍ਰਤੀਕ ਨੇ ਦੋਵੇਂ। ਮਹਾਰਾਜ ਕਹਿੰਦੇ ਲੈ ਨਾ ਮੈਂ ਹਿੰਦੂ ਦੀ ਬਾਹ ਛੱਡਾਂ, ਨਾ ਮੁਸਲਮਾਨ ਦੀ ਛੱਡਾਂ। ਲੋਕੀ ਦੂਰੀਆਂ ਬਣਾ ਕੇ ਬੈਠੇ ਇੱਕ ਦੂਜੇ ਤੋਂ, ਬਾਬੇ ਨਾਨਕ ਨੇ ਇਕੱਠੇ ਬਿਠਾਤੇ। ਆਖੋ ਸਤਨਾਮ ਤੇ ਸਾਡੀ ਭੁੱਲ ਫੇਰ ਅਸੀਂ ਬਾਬੇ ਨਾਨਕ ਦੀ ਚਾਦਰ ਵੀ ਦੋ ਟੋਟੇ ਕਰ ਲਈ।
ਵਾਹਿਗੁਰੂ ਜੀ।
ਜਦੋਂ ਮਹਾਰਾਜ ਚਲਾਣਾ ਕਰ ਗਏ ਨਾ, ਤੇ ਜਿਹੜੀ ਚਾਦਰ ਬਚੀ ਪਿੱਛੇ ਉਹ ਵੀ ਦੋ ਟੋਟੇ ਕਰ ਲਈ। ਹਿੰਦੂ ਕਹਿੰਦੇ ਅਸੀਂ ਸੰਸਕਾਰ ਕਰਨਾ ਹੈ, ਮੁਸਲਮਾਨ ਕਹਿੰਦੇ ਅਸੀਂ ਦਫਨਾਵਾਂਗੇ, ਪਾੜ ਕੇ ਦੋ ਟੋਟੇ ਕਰ ਲਈ। ਤੇ ਮੈਨੂੰ ਤੇ ਇਦਾਂ ਲੱਗਦਾ ਹੈ ਜਿੱਦਾਂ ਉਹ ਚਾਦਰ ਦੇ ਦੋ ਟੋਟੇ ਹੋ ਗਏ। ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਦੋ ਸਥਾਨ ਨੇ, ਇੱਕ ਡੇਰਾ ਬਾਬਾ ਨਾਨਕ ਤੇ ਇੱਕ ਸਾਹਮਣੇ ਕਰਤਾਰਪੁਰ ਸਾਹਿਬ, ਥੋੜੀ ਦੂਰੀ ਤੇ ਹੀ। ਤੇ ਇਦਾਂ ਲੱਗਦਾ ਹੈ ਜਿਵੇਂ ਉਹ ਚਾਦਰ ਦੇ ਦੋ ਟੋਟੇ ਨਹੀਂ ਹੋਏ, ਉਹ ਮੁਲਕ ਦੇ ਦੋ ਟੋਟੇ ਹੋ ਗਏ ਹੋਣ। ਆਖੋ ਸਤਨਾਮ ਮੁਲਕ ਵੀ ਦੋ ਟੋਟਿਆਂ 'ਚ ਵੰਡਿਆ ਗਿਆ ਸਾਡਾ, ਸਾਡਾ ਸੋਹਣਾ ਪੰਜਾਬ ਦੋ ਟੋਟਿਆਂ 'ਚ ਵੰਡਿਆ।
ਵਾਹਿਗੁਰੂ ਜੀ।
ਪਰ ਜਦੋਂ ਮਨ ਦੀਆਂ ਦੂਰੀਆਂ ਮਿਟ ਜਾਂਦੀਆਂ ਨਾ, ਫਿਰ ਕੌਣ ਅਮਰੀਕੀ, ਕੌਣ ਚੀਨੀ, ਕੌਣ ਪਾਕਿਸਤਾਨੀ, ਫਿਰ ਤੇ ਸਾਰੇ ਰੱਬ ਦੇ ਬੰਦੇ ਆ, ਸਾਰੇ ਹੀ ਪਰਮਾਤਮਾ ਦੇ ਬੰਦੇ। ਆਓ ਸਾਰਿਆਂ ਨੂੰ ਇੱਕ ਨੂਰ ਜਾਣ ਕੇ ਸਾਰਿਆਂ ਵਿੱਚ ਰੱਬ ਦਾ ਧੰਨਵਾਦ ਕਰੀਏ। ਮਹਾਰਾਜ ਤੇਰੀ ਕੁਦਰਤ ਵੱਡੀ ਹੈ, ਤੇਰੀ ਕੁਦਰਤ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਬਸ ਇਹਨੂੰ ਮੰਨਿਆ ਜਾ ਸਕਦਾ ਹੈ।